ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸੋ ਅੱਜ ਤੁਹਾਨੂੰ ਦਿਖਾਉਣੇ ਆ ਸਾਰੇ ਜਾਨਵਰਾਂ ਦੀ ਮੰਡੀ ਲੱਗੀ ਹੋਈ ਆ ਸ਼ੂਗਰ ਮਿਲ ਦੇ ਲਾਗੇ ਸ਼ੇਰੋਂ, ਤੇ ਦਿਖਾਉਣੇ ਤੁਹਾਨੂੰ ਸਾਰਾ ਪ੍ਰੋਗਰਾਮ, ਕਿੰਨੇ ਜਾਨਵਰ ਆਏ ਆ। ਬਣੇ ਰਹੋ ਵਲੌਗ ਦੇ ਨਾਲ, ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਬਣੇ ਰਹੋ ਵਲੌਗ ਦੇ ਨਾਲ ਤੇ ਜਾਨਵਰ ਤੁਹਾਨੂੰ ਸਾਰੇ
ਉਹ ਚੈੱਕ ਮੰਡੀ ਲੱਗੀ ਹੋਈ ਆ।
ਓਏ ਉਹ ਹੋ ਗਿਆ ਨਾ,
ਹੂੰ
ਉਹ ਲੈ ਗਿਆ ਟੁੱਟੂ।
ਕਬੂਤਰ ਦੇਖੋ, ਕਬੂਤਰ ਦੇਖੋ ਕਿੰਨੀ ਮੰਡੀ ਲੱਗੀ ਹੋਈ ਆ, ਬਹੁਤ ਜਾਨਵਰ ਆਇਆ। ਦਿਖਾਉਣੇ ਤੁਹਾਨੂੰ ਉਧਰ ਵੇਣੇ ਆ ਚਕੋਰਾਂ, ਚਕੋਰਾਂ ਲੈ ਲਈਆਂ ਵੀਰ ਨੇ।
ਬੜੇ ਵਿਖਾਉਣ ਵਾਲੇ ਆ ਸ਼ਿਕਾਰੀ ਕੱਚੇ।
ਸ਼ਿਕਾਰੀ ਐ ਕਿਵੇਂ ਸੁੱਤੇ ਇੱਕ ਦੂਜੇ ਦੇ ਓਏ।
ਕੀ ਰੇਟ ਸ਼ਾ? ਕਿਉਂ ਸ਼ਾ?
ਪੰਜਾਹ ਦੇ ਦੋ।
ਆ
ਹੈਂ? ਕਿੰਨੇ ਦੇ ਆ? ਕਿੰਨੇ ਦਾ?
ਨਹੀਂ, ਵੈਸੇ ਦੱਸੋ ਤਾਂ ਸਹੀ। ਠੀਕ ਹੈ, ਪੰਜ ਹਜ਼ਾਰ ਦਾ।
ਕਿੰਨਾ ਓਏ? ਪੰਜ ਹਜ਼ਾਰ ਦਾ।
ਆਹ ਵਾਲੇ, ਆਹ ਵਾਲਾ, ਆਹ ਰੱਖਣ ਵਾਲੇ, ਆਹ ਵਾਲੇ
ਕੁਆਲਿਟੀ ਦੀ ਵੀਰੇ ਸਾਡੀ ਗਰੰਟੀ ਆ, ਪਸੰਦ ਤੁਸੀਂ ਕਰਨਾ ਕਰਿਓ, ਤੁਸੀਂ ਪਸੰਦ ਕਰ, ਕੁਆਲਿਟੀ ਸਾਡੀ ਗਰੰਟੀ।
ਆਹ ਚੀਜ਼ ਰੱਖਣ ਵਾਲੇ, ਉਹ ਵਾਲੇ ਹੀ।
ਸਹੀ। ਹਾਂਜੀ ਹਾਂਜੀ।
ਕੀ ਹੈ?
ਲਿਆ ਪਸੰਦ।
ਆਪਣੀ ਸ਼ਾਇਦ
ਆਰਾ ਮਧੂ ਸੁਖੀ
ਲਿਆਓ ਲਿਆਓ,
ਮਧੂ ਮੱਖੀ ਦਾ ਸ਼ਾਇਦ ਵੀਰ।
ਤਾਜ਼ਾ ਹੀ ਆ।
ਭੁੱਲਰ ਸਾਹਿਬ ਪਹੁੰਚੇ ਹੋਏ, ਲਾਲਜੀਤ ਭੁੱਲਰ ਕੈਬਨਿਟ ਮੰਤਰੀ।
ਉਹ ਮਾਮਾ ਨਾ ਕਲਾਂ ਦੇਖ ਲੋ ਯਾਰ, ਆਪਾਂ ਵਿਖਾਉਣਾ ਵਾ, ਆਪਾਂ ਘੋੜੇ ਘੋੜੇ ਵਿਖਾਈ ਜਾਂਦੇ ਆ। ਚੱਲ ਚੱਲ ਬਾਈ ਨਾਲ ਹੀ।
ਸੰਘਾ ਸਾਹਿਬ ਵੀ ਪਹੁੰਚੇ ਹੋਏ ਆ।
ਉਹ ਕਿੱਦਣ ਕੋ ਕਿੱਦਣ ਕੋ ਸੰਘਾ ਸਾਹਿਬ।
ਹਾਂ, ਇਹ ਵੀ ਆਪਦਾ ਡੌਗੀ ਡੋਗੀ ਹੈ।
ਆਏ ਓਏ ਸੰਘਿਆ।
ਇਹਨੂੰ ਦੁੱਧ ਪਿਆਰ ਕਰਨੀ ਪੜਨਾ।
ਇਹ ਵੀ ਆਪਣੀ ਆ,
ਆਪਣੀ ਯਾਰ, ਬੜਾ ਪਿਆਰ ਕਰਦੀ ਜਾਨਵਰ।
ਹੈਲੋ। ਤੇ ਚੱਲ ਜਾਂਗੇ ਆਪਾਂ ਮੁਕਤਸਰ ਚੱਲ ਜਾਂਗੇ।
ਨਹੀਂ, ਅਸੀਂ ਸਾਡੇ ਨਾਲ ਸਾਥ ਜੱਥਾ ਹੁਣ ਤਿਆਰ ਹੁੰਦਾ ਸਾਡਾ, ਅਸੀਂ ਕਿਰਾਏ ਤੇ ਕਰਕੇ ਖੜਦੇ, ਪੱਕੀ ਗੱਲ ਆ।
ਅਹ ਕੋਈ ਨੀ, ਆ ਕਾਲਾ ਘੋੜਾ ਹੀ ਵਧੀਆ ਵਧੀਆ।
ਜੈਵਲਾ ਝੂਟਾ ਲਈਏ ਓਏ।
ਆ ਜਾ ਭਰਾਵਾ, ਲੈ ਜੇ ਇਹਨੂੰ, ਲੈ ਜੇ ਪੈਲੀਆਂ ਤੇ ਮੁੜ ਕੇ ਰੁਕਣਾ ਵੀ ਨੀ
ਉਹ ਗੁਰੂਆ ਕੁਛ ਨਹੀਂ ਹੁੰਦਾ, ਉਹ ਕਦ ਨਹੀਂ ਹੁੰਦਾ, ਲੈ ਚੱਲਿਆ ਪੈਲੀਆਂ ਨੂੰ ਜਿਹੜਾ।
ਪਰ ਸੰਪਰਕ ਕਰਨਾ ਹੋਵੇ ਤੇ ਇੱਥੇ।
ਗਿੱਲ ਸਟੱਡ ਫਾਰਮ, ਪਤਾ ਪਿੰਡ ਅਲਾਦੀਨਪੁਰ, ਤਰਨਤਾਰਨ ਹੈ, ਆਪਣੇ ਲਾਗੋਂ ਹੀ ਆਇਆ ਓਏ। ਪੈਂਹਠ ਇੰਚ ਦਾ, ਪੈਂਹਠ ਇੰਚ ਕੱਦ। ਅਰਸ਼ ਆ ਗਿਆ ਈ, ਅਰਸ਼ ਅਰਸ਼ ਤੈਨੂੰ ਲੈ ਕੇ ਦੇਣੇ ਅੱਜ ਘੋੜੇ ਓਏ।
ਕਿੰਨੇ ਖਰੀਦੇ?
ਹੈਂ, ਖਰੀਦ ਲਏ ਦੋ, ਦੋ ਖਰੀਦ ਲਏ ਆ।
ਹੈਂ, ਨਾ ਉਹ ਖਰੀਦ ਵੀ
ਹੈਂ, ਦੋ ਖਰੀਦ ਲਏ, ਤੂੰ ਕਿੰਨੇ ਲੈਣੇ ਆ? ਗੱਲ ਕਰ, ਕਿਹੜਾ ਲੈਣਾ ਈ? ਝੂਟਾ ਲੈ ਲਾ ਓਏ, ਝੂਟਾ ਫ੍ਰੀ ਹੂੰ ਓ ਗੁਰੂਆ, ਝੂਟਾ ਫ੍ਰੀ।
ਆਹਾ,
ਹੈਂ, ਝੂਟੇ ਦਾ ਕੋਈ ਪੈਸਾ ਨਹੀਂ, ਜਿਹੜੇ ਮਰਜ਼ੀ ਦੇ ਲੈ ਲਾ।
ਕਰਕੇ ਵੇਖ ਆਈਏ। ਬਹਿ ਜ਼ਿੰਮੇਵਾਰੀ ਨਹੀਂ, ਜਿੱਦਣ ਮਰਜ਼ੀ ਲੈ ਕੇ ਭੱਜ ਗਿਆ।
ਹੈਂ, ਆ ਕਰੋ ਚੈੱਕ ਕਾਲੇ ਬਛੇਰੇ, ਇੱਕੇ ਰੰਗ ਦੇ ਸਾਰੇ। ਉਹ ਚੱਡੇ ਦੋ
ਆਹ ਕਿ ਲੈਣ ਤੇ ਲਾਏ ਵੇ ਉਹ ਆਂਦਾ ਵੇਖੋ ਯਾਰ, ਤੂੰ ਆਇਆ ਵੇਖੋ, ਪੱਤੇ ਪਿੱਟੇ ਰੱਤੇ ਆਨੇ ਕਰੇ ਉਹ ਇੱਕ ਜਰਾ ਮੈਂ ਗਾਵਾਂ ਪੱਤੀਆਂ
ਆ। ਹੂੰ, ਸਾਰੀਆਂ ਦਵਾਈਆਂ ਦਵਾਈਆਂ ਵੇਚਦੇ ਨਾਲ ਹੀ
ਫੈਕਟਰੀ ਵਾਲੇ
ਪ੍ਰੋਡਕਟ। ਕਾਕਾ ਰੱਸਿਆਂ ਵਾਲਾ
ਇਹ ਆਪਾਂ
ਤੁਸੀਂ ਦੇਖ ਸਕਦੇ ਕਿੰਨਾ ਮੇਲਾ ਲੱਗਾ ਹੋਇਆ ਮਗਰ। ਸਾਰੇ ਤੁਸੀਂ ਤੁਹਾਨੂੰ ਦਿਖਾਉਣੇ ਹਲੇ ਹੋਰ ਵੀ, ਬਣੇ ਰਹੋ ਵਲੌਗ ਦੇ ਨਾਲ।
ਨਾ ਪੜੀਏ ਨਾ ਕਦੀ ਕੀ।
ਬੜੀ ਅੱਜ ਆਈ ਹੈ ਲੋਕੀ ਵੇਖਣ, ਦਿਖਾਉਣੇ ਤੁਹਾਨੂੰ ਸਾਰਾ ਕੁਝ, ਬਣੇ ਰਹੋ ਤੁਸੀਂ। ਚੈੱਕ ਕਰੋ ਲੰਬਾਈ ਘੋੜੇ ਦੀ, ਕਿੱਡੇ ਸੋਹਣੇ ਲੱਗਦੇ ਉੱਚੀ ਜਗ੍ਹਾ ਖੜੇ।
ਉਹ ਕੀ ਹੋ ਗਿਆ ਬਸ।
ਉਹ ਬੋਰਡ ਵੀ ਵਿਖਾ ਦਿਆ ਕਰ।
ਇੱਧਰ ਵੀ ਚੈੱਕ ਕਰੋ, ਸਹੀ ਜਗ੍ਹਾ ਦੇ ਖਿਲਾਰੇ ਕਿੱਡੇ ਸੋਹਣੇ ਲੱਗਦੇ ਆ।
ਫਰਕ ਕਰਕੇ ਲੈ ਲੈ ਲਊਗਾ।
ਇੰਜਣਾ ਬੜੇ ਸਾਰੇ ਘੋੜੇ ਦੇ ਆਏ, ਵੇਖੋ ਤੁਸੀਂ। ਆ ਲੈ ਕੇ ਗਾਂਹ ਜਾ, ਮੈਂ ਮੇਲਾ ਲੂਏ ਲਿਆ ਦੇ ਇੱਕ ਵਾਰੀ ਪਾ ਲਗੇ ਜੈਂਬਲਾ।
ਐਂਡ ਵਾਲਾ ਪਾ ਦਈਏ, ਐਂਡ ਵਾਲਾ ਪਾ ਦਈਏ ਯਾਰ।
ਹੈਂ ਹੂੰ ਕੀ ਲੈਣਾ ਤੂੰ ਦੱਸ, ਕੀ ਲੈਣਾ ਹੈਂ? ਕੀ ਲੈਣਾ ਆ ਓਏ, ਕੀ ਲੈਣਾ? ਹਾਂ, ਕਿੱਧਰ ਫਿਰਦੇ ਤੁਸੀਂ, ਕਿੱਧਰ ਫਿਰਦੇ ਜੋ?
ਮੇਲਾ ਹੀ ਵੇਖਣਾ ਤੁਹਾਡੇ ਆਂਦਾ ਤੇ ਫਿਰਨਾ ਕਿੱਧਰ ਆ?
ਹਾਂ, ਲੇਟ ਹੋ ਗਏ ਆ।
ਜਿੱਦਾਂ ਤੁਸੀਂ ਤੁਰੇ ਫਿਰਦੇ ਅਸੀਂ ਤੁਰੇ ਫਿਰਦੇ, ਅਸੀਂ ਵੇਖਣਾ ਆਏ ਆ, ਪਰ ਘੁੰਮ ਫਿਰ ਕੇ ਵੇਖ ਆਏ ਆ।
ਹਾਂ, ਆਇਆ ਕੋਈ ਪਸੰਦ ਜਾਨਵਰ?
ਆਹ ਠੀਕ ਆ, ਓਕੇ। ਅਸੀਂ ਕੁੱਤੇ ਵੇਖਣੇ, ਕੁੱਤੇ ਵੇਖ ਆਏ ਆ। ਅਸੀਂ ਕੁੱਤਿਆਂ ਦੇ ਅਸੀਂ ਕੁੱਤਿਆਂ ਦੇ ਸ਼ੌਕੀਨ ਨਹੀਂ, ਵਧੀਆ ਕੁੱਤੇ ਆਏ ਆ।
ਕੁੱਤੇ ਵਾਹਵਾ ਆਏ, ਮੈਨੂੰ ਜਾਪਦੇ ਦੇਸੀ ਜਿਹੇ ਹੀ ਆ ਉਹ। ਆਪਾਂ ਵੀ ਲੈ ਗਏ ਸਾਲਾ ਇਕੱਠੇ ਕਰਕੇ।
ਉਹ ਜਿਹੜਾ ਵਿਚਾਰੇ ਨਿੱਕੋ ਜਿਹੇ ਨੇ ਜੱਟਾਂ ਚ ਅੜੇ ਅੜੇ ਰਹਿੰਦੇ, ਉਹ ਸਾਲੇ ਬੜੇ ਮਹਿੰਗੇ ਦੱਸਣ ਡਏ।
ਜਿਹਦੇ ਸਾਡਾ ਜਿਹਦੇ ਸਾਡਾ ਕੁੱਤਾ ਵਾ ਜਿੱਦਾਂ ਓਏ ਜਿੱਦਾਂ ਮੈਂ ਕਹਿੰਦਾ ਜੇ ਸਾਡਾ ਪੇਰੀ ਹੁੰਦੇ ਆ, ਉਹਦੇ ਨਾਲ ਦੇ ਵੀ ਆਏ।
ਮੈਂ ਕਿਹਾ ਨਾ ਓਏ, ਆਪਾਂ ਵੀ ਇਕੱਠੇ ਕਰਕੇ ਲੈ ਆਈਏ ਗਰਾਊਂਡ 'ਚੋਂ, ਸੇਲ ਜੀ ਲਾ ਕੇ ਬਹਿ ਗਈ ਉਹਦੇ ਟੋਕਰੀ ਜਿਹੀ 'ਚ। ਹਾਂ ਹਾਂ, ਤੂੰ ਵੀ ਲੈ ਆਓ ਮਾਮਾ, ਕਿਤਾ ਵੇਖ ਹੀ ਜਾਵੇ
ਉਹਨੇ ਵੇਖਣਾ ਵੇਚਣਾ ਸਾਲਿਆ ਅਸੀਂ ਕਿਤੇ ਵੇਚਣਾ ਰੱਖਿਆ।
ਤੇ ਫਿਰ ਵੇਚਣਾ ਹੀ ਉਹਨੂੰ ਮਾਮਾ, ਰੱਖ ਕੇ ਚਾਰ ਪਾਉਣਾ ਇਹਦਾ।
ਨਾ ਨਾ, ਉਹ ਵੇਚਣਾ ਥੋੜਾ ਮਾਮਾ, ਐਵੇਂ ਠੰਡ ਥੋੜਾ ਲੱਗਦੀ ਉਹਨੂੰ ਮੰਮਾ, ਠੰਡ ਨੀ ਲੱਗਦੀ।
ਠੰਡ 'ਚ ਮਜ਼ਾ ਮਰਨ ਡਿਆ ਉਹ। ਹਾਂ ਹਾਂ, ਠੀਕ ਹੈ ਫਿਰ ਤੇ।
ਜੇ ਠੰਡ ਲੱਗ ਗਈ ਫਿਰ ਕੁੱਤਾ ਹੀ ਕਾਹਦਾ, ਸਾਂਭ ਕੇ ਰੱਖੀਦਾ ਵਾ।
ਹੂੰ
ਤਾਂ ਬੰਦਾ ਵੀ ਹੈ।
ਇੱਧਰ ਵੇਖ ਫਤਿਹ। ਦੋਵੇਂ ਆਹੋ ਸੰਘਾ ਸਾਹਿਬ, ਫਤਿਹ ਇਹਨੂੰ ਵੇਖ, ਫਤਿਹ ਇੱਧਰ ਵੇਖ, ਫਤਿਹ ਇਹਦਾ ਨਾਮ ਫਤਿਹ ਹੀ ਆ। ਇੱਧਰ ਵੇਖ, ਉਹ ਤੂੰ ਉੱਧਰ ਵੇਖ ਫਤਿਹ। ਆਵੇ ਆਵੇ ਆਵੇ।
ਨਹੀਂ ਕਰੇ ਦਿਖਾਇਆ।
ਉਹ ਯਾਰ, ਇਹ ਕਿਤੇ ਕਿੱਡਾ ਕੁ ਵੱਡਾ ਮੇਲਾ, ਇੱਕੋ ਨੰਬਰ।
ਇੱਧਰ ਆ ਮਾਮਾ, ਤੂੰ ਆ ਬੜਾ ਤੂੰ ਦੂਜਾ ਵੱਜ ਜਾਣਾ ਤੇਰੇ।
ਮੱਲੀ ਸਟੱਡ ਫਾਰਮ, ਲਾਲ ਰਤਨ ਘੋੜੇ ਦਾ ਪੁੱਤਰ, ਅਲੀ ਸ਼ਾਨ ਘੋੜੀ ਦਾ ਪੁੱਤਰ ਲਾਲ ਤੂਫਾਨ। ਕਰੋ ਚੈੱਕ ਘੋੜੇ ਦਾ ਕੱਦ।
ਦੇਖ ਸਕਦੇ ਤੁਸੀਂ ਕਿੰਨੇ ਆਏ ਹੋਏ ਆ ਘੋੜੇ ਵੱਖੋ ਵੱਖਰੇ ਸਟੱਡ ਦੇ। ਬਹੁਤ ਮੰਡੀ ਭਰੀ ਹੋਈ, ਦਿਖਾਉਣੇ ਤੁਹਾਨੂੰ ਸਾਰੀ।
ਇਹਨੂੰ ਕਿਤੇ ਦਰਸ਼ਨ ਹੋਏ ਕਿਤੇ।
ਹੈਂ?
ਐ ਕਿਤੇ ਸਾਲ ਪਿੱਛੋਂ ਫੇਰ ਵਿਖਾਉਣੇ ਆ।
Pehalwan stud farm sale and purchase Kapurthala. Shopping ਕਰਦੀ ਸੰਗਤ ਇੱਧਰ ਸਾਰੇ ਜਿੰਨੇ ਆਏ ਵੀਰ, ਰੱਸੇ ਟੱਲੀਆਂ ਲੈਂਦੇ ਹੋਏ।
ਨਾਨੀਆਂ ਘੋੜਿਆਂ ਗਾਣਿਆਂ
ਚੌੜਾ ਮਾਂ ਜਾ ਕੇ
ਮੱਝਾਂ ਮੁੱਝਾਂ ਵਾਲਾ।
ਲੈਣਾ ਕੋਈ ਰੱਸਾ ਰੁੱਸਾ ਚ ਬੁੱਝ ਬੋਏ।
ਕੁੱਤਿਆਂ ਵਾਲਾ ਹੀ ਆ ਉਹ ਨਿੱਕਾ ਜਿਹਾ।
ਘੋੜਿਆਂ ਦੀਆਂ ਕਾਠੀਆਂ ਸਾਰਾ ਕੁਝ ਆਇਆ, ਰੱਸੇ ਟੱਲੀਆਂ। ਖਰੀਦਦਾਰੀ ਕਰਦੇ ਹੋਏ ਸਾਰੇ ਦਰਸ਼ਕ। ਲੱਲਾ ਕੋ ਨਾ ਕੋ ਗੁਰੂਆ, ਮੰਡੀ ਲੱਗੀ ਮੁੰਡਿਆ, ਲੈ ਜਾ ਓਏ, ਕੁੱਤੇ ਕੁੱਤੇ ਆਈ ਉੱਥੇ ਚੰਗਾ।
ਹਥਿਆਰ ਚਾਹੀਦਾ ਹੀ ਕੋ। ਇਹਨੇ ਲਹੂ ਇਕੱਠਾ ਕਰ ਦੇਣਾ ਜਿੱਥੇ ਬੱਚਾ ਹੈ ਓਏ।
ਆਹੋ, ਐਨਕ ਲੈ ਲਈ, ਐਨਕ ਕੌਣ ਵੇਚਦਾ ਇੱਥੇ?
ਪੱਕਾ ਹਨਾ।
ਗੱਡੀ ਵੀ ਹੈਗਾ ਇਹਨਾਂ 'ਚ ਕੋਈ।
ਨੰਬਰ ਪੁੱਛ ਲਈਏ ਜੇ ਸੰਪਰਕ ਕਰਨਾ ਹੋਵੇ ਕਿਸੇ ਨੇ।
ਚਕੋਰਾਂ।
ਆ ਕਿਤੇ ਹੋਰ ਹੀ ਭਰਾ, ਉਹ ਕੀ ਆ?
ਓਏ ਚਕੋਰ ਦੀ ਕਿੰਨੇ ਦੀ ਜੋੜੀ?
ਆ ਜਤਾੜੀਆਂ
ਆਵਾਜ਼ ਦੀ ਨਹੀਂ ਸਮਝ ਲੱਗਦੀ ਕੁੱਤਿਆਂ ਦੀ ਕਿ ਚਕੋਰਾਂ ਦੀ ਆ। ਚਕੋਰਾਂ ਦੀ ਕਿੰਨੇ ਦੀ ਜੋੜੀ?
ਅੱਠ ਸੌ ਆਂਦਾ।
ਅੱਠ ਸੌ ਦੀ ਜੋੜੀ। ਜੇ ਸਾਡੀ ਰਾਤ ਨੂੰ ਭੱਜ ਗਈ ਤੇ ਫਿਰ ਹੈਂ?
ਚਾਰ ਕੁ ਸੌ ਦੀ ਜੋੜੀ।
ਆਹੋ ਆਹੋ, ਨਹੀਂ ਆ ਵੱਡੀ ਦਊਗਾ, ਵੱਡੀ ਦਊ ਅੱਠ ਸੌ ਦੀਆਂ ਤੋਂ।
ਆ ਨਿੱਕੇ ਬੱਚਾ।
ਨਿੱਕੇ ਬੱਚੇ, ਨਿੱਕੇ ਬੱਚੇ ਦੇ ਰਾਹ ਠੰਡ ਚ ਮਾਰ ਦਨੇ ਨਾ। ਅਰੇ ਛੱਤ ਬਣਾਈਆਂ ਹੋਈਆਂ ਸਾਰੀਆਂ, ਚੈੱਕ ਕਰੋ ਕਿੰਨੀਆਂ ਬਣਾਈਆਂ। ਇੱਥੇ ਰਾਤ ਰਹਿੰਦੇ ਸਾਰੇ ਹੀ ਜਿੰਨੇ ਲੈ ਕੇ ਆਏ ਆ ਆਪਣੇ ਜਾਨਵਰ।
ਆਈ ਖਰਗੋਸ਼, ਖਰਗੋਸ਼ ਤੇ ਬੱਕਰੀ,
ਬੱਕਰਾ।
ਬੜਾ ਖਰਗੋਸ਼।
ਅੱਜ ਲਾ ਅੱਧੇ ਘੰਟੇ ਤੱਕ ਕਰਾਂਗੇ, ਅੱਜ ਪੂਰਾ ਲਾ ਦਾਂਗੇ।
ਹਾਂ,
ਆਹ ਤੱਕ
ਗੁਰੂਆ ਘੋੜੇ ਸਾਹਮਣੇ ਬੜੇ ਔਖੇ ਨਾ ਭੱਜਦੇ ਭੁੱਜਦੇ ਜਦੋਂ।
ਹਾਂ ਚਲਾਇਆ ਅੱਗੇ ਉਹ ਚਲੀ।
ਉਹਨੇ ਲੱਤ ਫੜੀ ਵੀਰ ਨੇ ਤੇ ਉਧਰ ਖੋਲ੍ਹਣ ਨਹੀਂ ਦਿਆ।
ਹੂੰ
ਵੇਖ ਲੈ, ਮੈਂ ਇਹ ਇਹ ਉਹ ਤਾਂ ਗੁਰਮੀਤ ਨੂੰ ਕਹਿ ਸਾਲ ਹੋ ਗਿਆ ਕਿ ਨਹੀਂ?
ਕੀ ਪਾਉਣ ਡਿਆ ਕੜਾ?
ਆ ਉਹਨੂੰ ਜਾ ਕੇ ਉਹਨੂੰ ਕਹਿ, ਉਹਨੂੰ ਕਹਿ ਯਾਰ ਅੱਧੀ ਦਾ ਵਾਲ ਖੜਿਆ ਜੋ ਖਰਾਬ ਹੋ ਗਿਆ, ਫਿਰ ਦੱਸੂ ਕੀ ਇਹਦਾ ਨਾਮ ਨਵਾਂ ਲੈ। ਮੈਨੂੰ ਆ ਮੈਨੂੰ ਫੋਨ ਆਈ ਜਾ ਕੇ ਬਸ ਉਹਨੂੰ ਕਹਿ ਦੇ।
ਚਲੋ ਚਲੋ
ਬਾਬਾ ਆਇਆ ਕੋ ਪਸੰਦ ਤੇਰੇ?
ਬਾਬਾ, ਲੈਣਾ ਕੋਈ?
ਬੁਲਾਉਂਦੇ ਆ ਫਤਿਹ ਸਿੰਘ।
ਆਪਣੇ ਚੀਜ਼ਾਂ ਉਹ ਹੀ ਪਸੰਦ ਆ ਬਾਬਾ, ਆਪਣੇ ਮਤਲਬ ਦੀਆਂ।
ਲੈਣਾ ਕੋਈ ਘੋੜਾ ਘੋੜਾ ਲੈਣਾ ਕੋਈ?
ਇੱਧਰ ਵੇ ਆ ਆਈ ਵਿੱਚ ਫੋਟੋ ਮੇਰੀ ਬਾਬਾ, ਆਪਣੇ ਮਸਾਲੇ ਵਾਲੀਆਂ ਉਹ ਚੀਜ਼, ਉਹ ਹੀ ਚੀਜ਼ਾਂ ਜਿੰਨੀਆਂ
ਲੈਣਾ ਕੋਈ? ਆਹੋ ਦੇ ਨੇ,
ਉਹ ਲੈਨੇ ਮੱਝਾਂ ਦਾ ਟੱਲੀਆਂ ਟੁੱਲੀਆਂ ਚੱਬੂ ਲੈਨੇ ਆ।
ਲੈਣੀਆਂ ਮੱਝਾਂ ਲੈ।
ਆਹੋ ਉਹਨਾਂ ਕੋਲ ਲੈ ਨਾ।
ਬਾਬਾ ਆਇਆ, ਬਾਬਾ ਵੀ ਮਸ਼ਹੂਰ ਕਰਨਾ। ਬਾਬਾ ਤੈਨੂੰ ਫੇਰ ਕਰੀ ਉਦੋਂ ਆਉਂ। ਬੜੇ ਲੋਕਾਂ ਵੇਖਣਾ ਫੇਰ ਅੱਜ ਆਇਆ ਵੀ ਸਾਰਾ ਕੁਝ ਮੇਲੇ ਮੂਲੇ ਵੇਖਣਾ ਇੱਥੇ।
ਹੋਰ ਕੀ ਅਗਲਾ ਮੰਡੀ ਭਰੀ ਆ। ਮੰਡੀ ਦਾ ਦੱਸੂਗਾ।
ਹਾਂਜੀ, ਦੱਸਣਗੇ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ, ਇਹ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸ਼ੇਰੋਂ ਸ਼ੂਗਰ ਮਿੱਲ, ਜਿੱਥੇ ਗੰਨਾ ਵਾਲੀ ਮਿੱਲ ਹੁੰਦੀ ਸੀ, ਉੱਥੇ ਘੋੜਿਆਂ ਦੀ ਨੁਮਾਇਸ਼ ਮੰਡੀ ਲੱਗੀ ਆ, ਹਰ ਸਾਲ ਲੱਗਦੀ।
ਹੂੰ
ਪੰਜਵੀਂ ਮੰਡੀ ਇੱਥੇ ਲੱਗ ਚੁੱਕੀ ਜੋ। ਮੰਤਰੀ ਸਾਹਿਬ ਵੀ ਇੱਥੇ ਆਉਂਦੇ ਹਰ ਸਾਲ। ਇਸ ਵਕਤ ਮੰਡੀ ਦਾ ਕੱਲ ਪੰਜ ਤਰੀਕ ਨੂੰ ਐਂਡ ਹੈ, ਇੱਕ ਤੋਂ ਪੰਜ ਤੱਕ ਮੰਡੀ ਲੱਗੀ ਹੈ। ਗਾਂਹ ਵਾਸਤੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹੁੰਮਾ ਹੁਮਾ ਕੇ ਸ਼ੇਰੋਂ ਮਿੱਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਹੂੰ
ਤਰਨਤਾਰਨ ਤੋਂ ਸੱਤ ਕਿਲੋਮੀਟਰ ਦੂਰ ਇਹ ਪੈੜਾ ਪੈਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਭਰੇਗੀ।